Punjab files TV ਅਤੇ ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਖਬਰ ਲੈ ਕੇ ਆਏ ਹਾਂ ਐਜੂਕੇਸ਼ਨ ਵਿਭਾਗ ਤੋਂ। ਇਹ ਖਬਰ ਦਾ ਸੰਬੰਧ ਮਾਸਟਰ ਭਾਈਚਾਰੇ ਨਾਲ ਹੈ ਔਰ ਪੰਜਾਬ ਸਰਕਾਰ ਦੀ ਜਿਹੜੀ ਮੌਜੂਦਾ ਟਰਾਂਸਫਰ ਪਾਲਿਸੀ ਹੈ, ਉਹਦੇ ਨਾਲ ਇਹ ਖਬਰ ਸੰਬੰਧ ਸਿੱਧਾ ਸਿੱਧਾ ਰੱਖਦੀ ਹੈ। ਇਸ ਮਹਿਕਮੇ ਦੇ ਮੰਤਰੀ ਤੁਸੀਂ ਜਾਣਦੇ ਹੀ ਹੋ, ਹਰਜੋਤ ਬੈਂਸ ਨੇ, ਜਿਨ੍ਹਾਂ ਨੂੰ ਤਾਜ਼ੀ ਤਾਜ਼ੀ ਤਨਖਾਹ ਲੱਗੀ ਹੈ ਅਕਾਲ ਤਖਤ ਸਾਹਿਬ ਤੋਂ। ਤਨਖਾਹ ਉਹਨਾਂ ਨੂੰ ਇੱਕ ਵਾਰੀ ਪਹਿਲਾਂ ਵੀ ਲੱਗਣੀ ਚਾਹੀਦੀ ਸੀ, ਪਰ ਜਿਹੜੀ ਵਿੱਦਿਆ ਦੇ ਮੁਤਾਬਕ, ਯਾਨੀ ਕਿ ਵਿੱਦਿਆ ਵਿਭਾਗ ਦੇ ਵਿੱਚ ਜਿਹੜੀ ਉਹਨਾਂ ਨੇ ਕੁਤਾਹੀ ਜਾਂ ਗੜਬੜੀ ਕੀਤੀ, ਉਸ ਸੰਬੰਧ ਦੇ ਵਿੱਚ ਅਸੀਂ ਖਬਰ ਪੰਜਾਬ ਦਸਤਾਵੇਜ਼ ਦੇ ਵਿੱਚ ਪਹਿਲਾਂ ਚਲਾਈ ਸੀ, ਜਿਹਦੇ ਵਿੱਚ ਉਹਨਾਂ ਨੇ ਸਟੇਟ ਅਵਾਰਡੀ ਚੁਣਨ ਦਾ ਇੱਕ ਪ੍ਰੋਗਰਾਮ ਹਰ ਸਾਲ ਜਿਹੜਾ ਹੁੰਦਾ ਉਹ ਚਲਾਇਆ ਤੇ ਅਵਾਰਡ ਕਿਹਨੂੰ ਦਿੱਤਾ? ਜਿਹਨੇ ਕੋਈ ਜਮਾਤ ਪੜ੍ਹਾਈ ਨਹੀਂ, ਯਾਨੀ ਕਿ ਉਹ ਸਭ ਤੋਂ ਵਧੀਆ ਮਾਸਟਰ ਪੰਜਾਬ ਦਾ ਘੋਸ਼ਿਤ ਕੀਤਾ, ਜਿਹੜਾ ਉਹਨਾਂ ਦਾ ਸੇਵਾਦਾਰ ਸੀ, ਆਉਂਦਾ ਜਾਂਦਾ ਸੀ, ਦਫ਼ਤਰੀ ਕੰਮ ਕਰਦਾ ਸੀ, ਘਰੇ ਪੀਏ ਵਜੋਂ ਕੰਮ ਕਰਦਾ ਸੀ, ਪਰ ਸਕੂਲ ਨਹੀਂ ਜਾਂਦਾ ਸੀ। ਪਰ ਅਵਾਰਡ ਕਾਹਦਾ ਮਿਲਿਆ? Best teacher award. ਤੇ ਉਹ ਬੰਦੇ ਨੇ ਅਪਲਾਈ ਵੀ ਨਹੀਂ ਕੀਤਾ ਸੀ। ਉਹਦੀ ਅਸੀਂ ਖਬਰ ਦੇ ਚੁੱਕੇ ਹਾਂ। ਖੈਰ, ਇਹ ਤਾਂ ਪਿਛੋਕੜ ਹੋ ਗਿਆ। ਲਓ, ਹੁਣ ਤੁਹਾਨੂੰ ਤਾਜ਼ਾ ਕਾਰਨਾਮਾ ਪੰਜਾਬ ਸਕੂਲ ਐਜੂਕੇਸ਼ਨ ਡਿਪਾਰਟਮੈਂਟ ਦਾ ਸੁਣਾਉਂਦੇ ਹਾਂ। ਆ ਜਰਾ ਸਕਰੀਨ ਤੇ ਨਜ਼ਰ ਮਾਰੋ, ਤੁਹਾਨੂੰ ਆ ਪੋਰਟਲ ਨਜ਼ਰ ਆਊਗਾ। ਇਹ ਲਿਖਿਆ ਜੀ epunjabschool.gov.in। ਇਹ ਇੱਕ ਪੋਰਟਲ ਹੈ, ਇਹਦੇ ਵਿੱਚ ਵੱਖ-ਵੱਖ ਸੇਵਾਵਾਂ ਆਨਲਾਈਨ ਪੰਜਾਬ ਦਾ ਜਿਹੜਾ ਸਿੱਖਿਆ ਵਿਭਾਗ ਹੈ ਉਹ ਮੁਹੱਈਆ ਕਰਦਾ। ਇਹਦੇ ਵਿੱਚ ਇੱਕ ਫੈਸਿਲਿਟੀ ਆ ਬਦਲੀਆਂ ਦੇ ਬਾਰੇ। ਜਿਹੜੇ ਮਾਸਟਰ ਜਾਂ ਮਾਸਟਰਨੀਆਂ ਤਬਾਦਲੇ ਚਾਹੁੰਦੇ ਨੇ ਇੱਕ ਥਾਂ ਤੋਂ ਦੂਜੇ ਥਾਂ, ਜਿੱਥੇ ਉਹਨਾਂ ਦੇ ਘਰ ਤੋਂ ਡਿਸਟੈਂਸ ਘੱਟ ਹੋਵੇ, ਪਰਿਵਾਰ ਨੂੰ ਸੌਖ ਹੋ ਜੇ, ਤਾਂ ਉਹਨਾਂ ਵਾਸਤੇ ਕਹਿੰਦੇ ਆ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਆ ਪੋਰਟਲ ਰਾਹੀਂ ਬਦਲੀਆਂ ਕਰੂਗੀ, ਤੁਸੀਂ ਅਪਲਾਈ ਕਰੋ, ਅਸੀਂ ਕੋਈ ਸਿਫਾਰਿਸ਼ ਸੁਣਨੀ ਨਹੀਂ, ਅਸੀਂ ਕੋਈ ਰਿਸ਼ਵਤ ਚੱਲਣ ਨਹੀਂ ਦੇਣੀ, ਇਹ ਕਹਿੰਦੀ ਆਮ ਆਦਮੀ ਪਾਰਟੀ। ਤੇ ਫਿਰ ਹੁਣ ਹੋ ਕੀ ਰਿਹਾ? ਇਹ ਪੋਰਟਲ ਸਿਰਫ 2 ਦਿਨ ਲਈ ਚੱਲਣਾ ਬਦਲੀਆਂ ਦੇ ਸਿਲਸਿਲੇ 'ਚ। ਜੇ ਟਰਾਂਸਫਰ ਕਿਸੇ ਟੀਚਰ ਨੇ ਕਰਾਉਣੀ ਹੈ ਤਾਂ 2 ਦਿਨਾਂ ਲਈ ਅੰਦਰ ਅੰਦਰ ਇਸ ਪੋਰਟਲ ਤੇ ਅਪਲਾਈ ਕਰਦੇ। ਕੱਲ੍ਹ ਇਹ ਸ਼ੁਰੂ ਹੋਇਆ ਆ। ਹੁਣ ਤੁਸੀਂ ਖਬਰ ਜਿਹੜੀ ਦੇਖ ਰਹੇ ਹੋ ਸਵੇਰੇ ਦੇਖ ਰਹੇ ਹੋ, ਤੇ ਅੱਜ ਸ਼ਾਮ ਨੂੰ 5 ਵਜੇ ਦਫ਼ਤਰ ਦੇ ਸਮੇਂ ਤੋਂ ਬਾਅਦ ਇਹ ਪੋਰਟਲ ਬੰਦ ਹੋ ਜਾਣਾ।
ਤੇ ਦੋਸਤੋ, ਇਹਦੇ ਵਿੱਚ ਹੇਰਾਫੇਰੀ ਹੁਣ ਦੱਸਦੇ ਹੋ ਕੀ ਰਹੀ ਹੈ। ਕਈ ਵੈਕੈਂਸੀਆਂ ਜਿਹੜੀਆਂ ਕਿ ਵਧੀਆ ਨੇ, ਜਿਹੜੀਆਂ ਕਿ ਵਧੀਆ ਥਾਵਾਂ ਤੇ ਨੇ, ਜਿਵੇਂ ਮੋਹਾਲੀ ਸ਼ਹਿਰ ਦੇ ਵਿੱਚ ਵੈਕੈਂਸੀ ਆ ਜਾਂ ਜਲੰਧਰ, ਅੰਮ੍ਰਿਤਸਰ ਸ਼ਹਿਰੀ ਇਲਾਕਿਆਂ ਦੇ ਵਿੱਚ ਵੈਕੈਂਸੀਆਂ ਜਿਨ੍ਹਾਂ ਦੀ ਮੰਗ ਜ਼ਿਆਦਾ ਹੁੰਦੀ ਹੈ, ਉਹ ਇਸ ਪੋਰਟਲ ਤੇ ਨਜ਼ਰ ਨਹੀਂ ਆ ਰਹੀਆਂ। ਉਹ ਆ ਰਿਹਾ ਜੀ ਇਹ ਭਰੀਆਂ ਹੋਈਆਂ ਥਾਵਾਂ, ਇਹ ਖਾਲੀ ਨਹੀਂ ਹੈਗੀਆਂ। ਹੁਣ ਤੁਹਾਨੂੰ ਮੋਹਾਲੀ ਦੀ ਇੱਕ ਉਦਾਹਰਨ ਦੱਸਦੇ ਹਾਂ। ਮੋਹਾਲੀ ਦੇ ਸੀਨੀਅਰ ਸੈਕੰਡਰੀ ਸਕੂਲ ਫੇਜ਼ 11, ਉੱਥੇ ਇਤਿਹਾਸ ਯਾਨੀ ਕਿ ਹਿਸਟਰੀ ਦੀ ਲੈਕਚਰਰ ਮੈਡਮ 30/6/25 ਨੂੰ ਸੇਵਾ ਮੁਕਤ ਹੋ ਗਈ। ਲਓ ਸਕਰੀਨ ਤੇ ਵੇਖੋ ਹੁਣ ਤੁਸੀਂ, ਆਹ ਤੁਹਾਨੂੰ ਦਿਖਦਾ ਉੱਪਰ ਹੈ ਕਿਤੇ ਮੋਹਾਲੀ ਦਾ ਨਾਂ? ਇਹ ਖਰੜ ਡੇਰਾਬੱਸੀ ਦਿਖਦਾ ਤੁਹਾਨੂੰ। ਡੇਰਾਬੱਸੀ ਯੈਸ ਕਹਿੰਦੇ ਉੱਥੇ ਹੈਗੀ ਵੈਕੈਂਸੀ। ਖਰੜ ਦੀਆਂ ਦੋ ਦੱਸਦੇ ਆ, ਅੱਗੇ ਜ਼ੋਨ ਦੱਸੇ ਹੋਏ ਆ, ਕੁਝ ਪਾਇਆ ਹੋਇਆ। ਖੈਰ ਗੱਲ ਹੈ ਜੀ, ਮੋਹਾਲੀ ਦੇ ਵਿੱਚ ਵੈਕੈਂਸੀ ਹਿਸਟਰੀ ਦੇ ਟੀਚਰ ਦੀ ਫੇਜ਼ 11 ਚ ਹੈਗੀ ਆ, ਪਰ ਇਸ ਪੋਰਟਲ ਤੇ ਉਸ ਨੂੰ ਦਿਖਾਇਆ ਨਹੀਂ ਜਾ ਰਿਹਾ। ਹੁਣ ਇਹਦੇ ਅਰਥ ਕੀ ਹੈ? ਅਰਥ ਇਹ ਹੈ ਵੀ ਇਹ ਵੈਕੈਂਸੀ ਲੁਕੋਈ ਗਈ ਹੈ ਕਿਸੇ ਖਾਸ ਬੰਦੇ ਵਾਸਤੇ, ਤੇ ਫਿਰ ਕਿਹਾ ਜਾਂਦਾ ਕਿ ਪੋਰਟਲ ਤੇ ਅਪਲਾਈ ਕਰੋ। ਇਸੇ ਤਰ੍ਹਾਂ ਪਤਾ ਨਹੀਂ ਸਾਰੇ ਪੰਜਾਬ 'ਚ ਕਿੰਨੀਆਂ ਵੈਕੈਂਸੀਆਂ ਜਿਹੜੀਆਂ ਥਾਵਾਂ ਵਧੀਆ ਨੇ, ਡਿਮਾਂਡ 'ਚ ਨੇ, ਉਹ ਲੁਕੋਈਆਂ ਜਾ ਚੁੱਕੀਆਂ। ਇਸ ਖਬਰ ਤੇ ਕੰਮ ਕਰਦੇ ਹੋਏ ਅਸੀਂ ਫੇਜ਼ 11 ਸੀਨੀਅਰ ਸੈਕੰਡਰੀ ਸਕੂਲ ਦੇ ਪ੍ਰਿੰਸੀਪਲ ਲਵੀਸ਼ ਕੁਮਾਰ ਚਾਵਲਾ ਜੀ ਨਾਲ ਸੰਪਰਕ ਕੀਤਾ। ਉਹਨਾਂ ਨੇ ਕਿਹਾ ਜੀ ਇਹ ਮੇਰੇ ਲੈਵਲ ਦੀ ਗੱਲ ਨਹੀਂ, ਤੁਸੀਂ DPI ਸਾਹਿਬ ਨਾਲ ਸੰਪਰਕ ਕਰੋ। DPI ਮੈਂ ਪੁੱਛਿਆ ਜੀ ਕੌਣ ਨੇ? ਉਹ ਕਹਿੰਦੇ ਗੁਰਿੰਦਰ ਸਿੰਘ ਸੋਢੀ DPI ਨੇ। ਖੈਰ ਉਹਨਾਂ ਦਾ ਨੰਬਰ ਹਾਸਲ ਕਰਕੇ 2-3 ਵਾਰੀ ਫੋਨ ਕੀਤਾ, ਚੱਕਿਆ ਨਹੀਂ। ਫਿਰ ਆਖਰਕਾਰ ਆਹ ਸਕਰੀਨ ਤੇ ਵੇਖੋ ਕਿ ਮੈਂ ਉਹ ਮੈਸੇਜ ਪਾਇਆ ਕਿ ਦੱਸੋ ਜੀ ਆਹ ਵੈਕੈਂਸੀ ਹੈ, ਤੁਹਾਡੇ ਪੋਰਟਲ ਤੇ ਸ਼ੋਅ ਕਿਉਂ ਨਹੀਂ ਹੁੰਦੀ? ਜਵਾਬ ਨਹੀਂ ਆਇਆ। ਫਿਰ ਮੈਂ ਇਹੀ ਮੈਸੇਜ ਮੰਤਰੀ ਸਾਹਿਬ ਨੂੰ ਭੇਜ ਦਿੱਤਾ। ਕਿਹਨੂੰ? ਹਰਜੋਤ ਬੈਂਸ ਨੂੰ। ਕਿੰਨੇ ਘੰਟੇ ਹੋ ਗਏ, ਜਵਾਬ ਨਹੀਂ ਆਇਆ। ਖੈਰ ਇਹ ਤਾਂ ਸੀ ਪੰਜਾਬ ਸਰਕਾਰ ਦੇ ਪ੍ਰਬੰਧਕਾਂ ਦੀ ਜਿਹੜੀ ਨੀਅਤ ਹੈ ਜਾਂ ਉਹਨਾਂ ਦੀ ਤਬੀਅਤ ਹੈ, ਜਿਹੜੇ ਕਿ ਲੁਕਾਉਂਦੇ ਆ ਚੀਜ਼ਾਂ ਤੇ ਜਨਤਾ ਦੇ ਸਾਹਮਣੇ ਆ ਕੇ ਖੁੱਲ੍ਹ ਕੇ ਜਵਾਬ ਨਹੀਂ ਦਿੰਦੇ। ਇਸ ਦੀ ਨਿੰਦਿਆ ਕਰਨੀ ਬਣਦੀ ਹੈ, ਭਾਵੇਂ ਨੁਕਸਾਨ ਬੰਦੇ ਦਾ ਜਿੰਨਾ ਮਰਜ਼ੀ ਹੋ ਜੇ। ਪਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ, ਜਿਹੜੇ ਟੀਚਰ ਪ੍ਰਭਾਵਿਤ ਹੋ ਰਹੇ ਆ ਉਹਨਾਂ ਨੂੰ ਇਸ ਸਰਕਾਰ ਦੀ ਹਰਕਤ ਦਾ ਜਿਹੜਾ ਅੱਗੇ ਹੈ ਉਹ ਹਾਈ ਕੋਰਟ 'ਚ ਮਾਮਲਾ ਲੈ ਕੇ ਜਾਣਾ ਚਾਹੀਦਾ, ਚੈਲੰਜ ਕਰਨਾ ਚਾਹੀਦਾ। ਤੇ ਜੇ ਤੁਸੀਂ ਸੋਚੋਗੇ ਕਾਹਨੂੰ ਪੰਗਾ ਲੈਣਾ ਸਰਕਾਰ ਨਾਲ, ਚੱਕ ਕੇ ਪਠਾਨਕੋਟ ਜਾਂ ਅਬੋਹਰ ਮਾਰਨਗੇ, ਜੇ ਡਰੋਗੇ ਫਿਰ ਹਰ ਸਾਲ ਇਹ ਪੋਰਟਲ ਤੇ ਵੈਕੈਂਸੀਆਂ ਨਹੀਂ ਦਿਖਾਈਆਂ ਜਾਣਗੀਆਂ, ਲੁਕੋਈਆਂ ਜਾਣਗੀਆਂ ਤੇ ਆਪਣੇ ਖਾਸ ਬੰਦਿਆਂ ਨੂੰ ਜਾਂ ਤਾਂ ਸਿਫਾਰਸ਼ ਨਾਲ ਦਿੱਤੀਆਂ ਜਾਣਗੀਆਂ ਜਾਂ ਫਿਰ ਕੋਈ ਸੇਵਾ ਸੁਵਾ ਕਰਾ ਕੇ ਦਿੱਤੀਆਂ ਜਾਣਗੀਆਂ। ਯਾਨੀ ਕਿ ਧੱਕਾ ਬਾਕੀ ਲੋਕਾਂ ਨਾਲ, ਬਾਕੀ ਅਧਿਆਪਕਾਂ ਨਾਲ ਹੁੰਦਾ ਰਹੂਗਾ, ਭਾਵੇਂ ਮੈਰਿਟ ਉਹਨਾਂ ਦੀ ਹੋਵੇ, ਉਹ ਸੀਨੀਅਰ ਹੋਣ, ਜ਼ਿਆਦਾ ਚਿਰ ਦੂਰ ਪੋਸਟਿੰਗ ਰਹੀ ਹੋਵੇ ਜਾਂ ਉਹ ਰਿਟਾਇਰਮੈਂਟ ਤੇ ਹੋਣ, ਪਰ ਫਿਰ ਵੀ ਘਰ ਦੇ ਨੇੜੇ ਵਾਲੀ ਵਧੀਆ ਪੋਸਟਿੰਗ ਸਰਕਾਰ ਦੇ ਚਹੇਤੇ ਲੈ ਜਾਣਗੇ ਜੇ ਤੁਸੀਂ ਲੜੋਗੇ ਨਹੀਂ। ਸੋ ਖਬਰ ਤਾਂ ਖੈਰ ਇੰਨੀ ਕੁ ਸੀ ਕਿ ਹਰਜੋਤ ਬੈਂਸ ਦੇ ਮਹਿਕਮੇ 'ਚ ਜਿਹੜੀ ਬਦਲੀਆਂ ਵਾਲੀ ਨੀਤੀ ਹੈ ਉਹਦੇ ਵਿੱਚ ਪਾਰਦਰਸ਼ਤਾ ਦੁਰਸਤਾ ਹੈ ਨਹੀਂ, ਔਰ ਇਹਦੇ ਤੇ ਜਵਾਬ ਦੇਣਾ ਚਾਹੀਦਾ ਮੰਤਰੀ ਨੂੰ, ਔਰ ਜਿਹੜੇ ਅਧਿਆਪਕ ਨੇ ਜਾਂ ਅਧਿਆਪਕਾਂ ਦੀਆਂ ਯੂਨੀਅਨਸ ਨੇ ਉਹਨਾਂ ਨੂੰ ਚਾਹੀਦਾ ਇਹ ਮਾਮਲਾ ਲੈ ਕੇ ਹਾਈ ਕੋਰਟ ਜਾਣ। ਇਹਨਾਂ ਨੂੰ ਦਰਖਾਸਤਾਂ ਦੇਣ ਦੀ ਕੋਈ ਲੋੜ ਨਹੀਂ, ਇਹਨਾਂ ਨੇ ਕਿਸੇ ਦੀ ਨਹੀਂ ਸੁਣਨੀ। ਸੋ ਲੜਨਾ ਸਿੱਖੋ ਆਪਣੇ ਹੱਕਾਂ ਲਈ ਔਰ ਡਰਨਾ ਬੰਦ ਕਰ ਦਿਓ। ਜੇ ਤੁਹਾਡੇ ਮਨ 'ਚ ਡਰ ਭੈ, ਤੁਸੀਂ ਸਿਰ ਕੱਢ ਕੇ ਨਹੀਂ ਜਿਉ ਸਕਦੇ। ਔਰ ਰੋਜ਼-ਰੋਜ਼ ਮਰਨ ਨਾਲੋਂ ਕਹਿੰਦੇ ਆ ਇੱਕ ਦਿਨ ਮਰਿਆ ਬੰਦਾ ਚੰਗਾ ਹੁੰਦਾ, ਤੇ ਫਿਰ ਕਾਇਮ ਹੋ ਜਾਓ। ਇਸ ਜਿਹੜੀ ਆ ਹੇਰਾਫੇਰੀ ਮੈਂ ਕਹੂੰਗਾ ਇਹ ਹੋ ਰਹੀ ਆ ਪੋਰਟਲ ਤੇ, ਇਹਦੇ ਸੰਬੰਧ ਦੇ ਵਿੱਚ ਪਹੁੰਚੋ ਹਾਈ ਕੋਰਟ ਤੇ ਸਰਕਾਰ ਦੇ ਇਸ ਪੋਰਟਲ ਦੇ ਵਿੱਚ ਹੋ ਰਹੀ ਜਿਹੜੀ ਬੇਈਮਾਨੀ ਹੈ ਉਹਨੂੰ ਉਜਾਗਰ ਕਰੋ, ਚੈਲੰਜ ਕਰੋ ਔਰ ਆਪਣੇ ਹੱਕਾਂ ਲਈ ਲੜੋ। ਮੈਂ ਹਰਿੰਦਰ ਸਿੰਘ ਤੱਗੜ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।